ਪੰਜਾਬ ਦੀ ਨੌਜਵਾਨੀ ਨੇ ਉਹਨਾਂ ਲੋਕਾਂ ਦੇ ਮੂੰਹ ਦੇ ਉੱਪਰ ਚਪੇੜ ਮਾਰ ਦਿੱਤੀ ਹੈ, ਜਿਹੜੇ ਲੋਕ ਕਹਿੰਦੇ ਸੀ ਇਹ ਤਾਂ ਉੜਤਾ ਪੰਜਾਬ ਨਹੀਂ, ਜਾਂ ਜਿਹੜੇ ਕਹਿੰਦੇ ਸੀ ਪੰਜਾਬ ਦੀ ਮੰਡੀਰ ਹੈ ਜਿਹੜੀ ਉਹ ਮੱਛਰੀ ਹੋਈ ਹੈ, ਜਾਂ ਜਿਹੜਾ ਨਸ਼ੇ ਦਾ ਟੈਗ ਪੰਜਾਬ ਦੇ ਨੌਜਵਾਨਾਂ ਦੇ ਮੱਥੇ ਮੜ੍ਹਿਆ ਗਿਆ ਸੀ, ਉਸ ਟੈਗ ਨੂੰ ਧੋ ਕੇ ਰੱਖ ਦਿੱਤਾ। ਧੋਤਾ ਕਿਵੇਂ ਆ, ਪਹਿਲਾਂ ਤੁਸੀਂ ਆਹ ਵੀਡੀਓਜ਼ ਦੇਖ ਲਓ।
ਲੇਕਿਨ ਇੱਕ ਬਾਂਹ ਛੱਡ, ਬਾਂਹ ਛੱਡਣੀ, ਬਾਂਹ ਛੱਡ, ਬਾਂਹ ਛੱਡਣੀ, ਜੇ ਮੇਰੇ ਤੇ ਪੈ ਗਈ ਆਪਣਾ ਹਿਸਾਬ ਲਾ ਲਈ।
क्या हिसाब ਲਾ?
ਬਾਂਹ ਛੱਡ।
ਤੁਸੀਂ ਇਹਨਾਂ ਵੀਡੀਓਜ਼ ਦੇ ਵਿੱਚ ਦੇਖਿਆ ਕਿ ਪੰਜਾਬ ਦਾ ਨੌਜਵਾਨ ਕਿਸ ਤਰੀਕੇ ਨਾਲ ਪੰਜਾਬ ਦੇ ਹੱਕ, ਪੰਜਾਬ ਦੀ ਆਪਣੀ ਯੂਨੀਵਰਸਿਟੀ, ਸਿੱਖਿਆ ਦਾ ਸਭ ਤੋਂ ਵੱਡਾ ਅਦਾਰਾ ਪੰਜਾਬ ਯੂਨੀਵਰਸਿਟੀ chandigarh ਦੇ ਹੱਕ ਦੇ ਲਈ ਲੜਦਾ ਰਿਹਾ ਤੇ ਪੰਜਾਬ ਦੇ ਵਿੱਚ ਲੜਨ ਦੇ ਨਾਲ ਨਾਲ ਸੈਂਟਰ ਦੀਆਂ ਕੋਝੀਆਂ ਚਾਲਾਂ ਨੂੰ ਸਮਝ ਕੇ ਬੜੀ ਸੂਝ-ਬੂਝ ਨਾਲ ਉਹਨਾਂ ਦਾ ਟਾਕਰਾ ਕਰਦੇ ਵੀ ਨਜ਼ਰ ਆ ਰਹੇ ਆ। ਅੱਜ ਕੇਂਦਰ ਦੀ ਸਰਕਾਰ ਨੂੰ ਲਲਕਾਰਨ ਵਾਲਾ ਪੰਜਾਬ ਦਾ ਨੌਜਵਾਨ ਕੇਂਦਰ ਨੂੰ ਇੱਕ ਵਾਰ ਫੇਰ ਇਹ ਦੱਸ ਰਿਹਾ, ਪੂਰੇ ਦੇਸ਼ ਨੂੰ ਇਹ ਗੱਲ ਦਰਸਾ ਰਿਹਾ ਕਿ ਪੰਜਾਬ ਦਾ ਨੌਜਵਾਨ ਨਸ਼ੇੜੀ ਨਹੀਂ ਆ, ਪੰਜਾਬ ਦਾ ਨੌਜਵਾਨ ਉੜਤਾ ਪੰਜਾਬ ਨਹੀਂ ਆ, ਪੰਜਾਬ ਦਾ ਨੌਜਵਾਨ ਦੇ ਮੱਥੇ ਦੇ ਉੱਪਰ ਲੱਗਿਆ ਹੋਇਆ ਜਿਹੜਾ ਕਲੰਕ ਆ ਉਹ ਬਿਲਕੁਲ ਝੂਠਾ, ਕਿਉਂਕਿ ਦਾਲ ਦੇ ਵਿੱਚ ਕੋਕੜੂ ਹੁੰਦੇ ਆ। ਕੁਝ ਕੁ ਪਰਸੈਂਟ ਨੌਜਵਾਨ ਜਿਹੜੇ ਸਾਡੇ ਇਸ ਰਾਹ ਤੋਂ ਭਟਕ ਚੁੱਕੇ ਆ, ਪਰ ਇਹਨਾਂ ਨੌਜਵਾਨਾਂ ਨੇ ਉਹਨਾਂ ਨੌਜਵਾਨਾਂ ਨੂੰ ਵੀ ਸਿੱਧੇ ਰਾਹ ਤੇ ਲੈ ਆਉਣਾ। ਜੇਕਰ ਤੁਸੀਂ ਮੇਰੀਆਂ ਇਹਨਾਂ ਗੱਲਾਂ ਨਾਲ ਸਹਿਮਤ ਹੋ ਤਾਂ ਕਮੈਂਟ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਤੇ ਪੰਜਾਬੀ ਨੌਜਵਾਨਾਂ ਤੱਕ ਸ਼ੇਅਰ ਜ਼ਰੂਰ ਕਰਿਓ।